ਬਹੁਤ ਧੰਨਵਾਦ ਜੀ।
ਤੇ ਬਹੁਤ ਸਾਰੀਆਂ ਖਬਰਾਂ ਨੇ ਵੀਕਐਂਡ ਤੋਂ ਬਾਅਦ, ਜਿਹੜੀਆਂ ਜਿਹੀਆਂ ਖਬਰਾਂ ਬਹੁਤ ਸਾਰੀਆਂ ਪੰਜਾਬ ਨਾਲ ਜੁੜੀਆਂ ਹੋਈਆਂ ਨੇ ਔਰ ਗੋਲੀਬਾਰੀ ਨੂੰ ਲੈ ਕੇ ਉਹ ਵੀ ਕਿਤੇ ਨਾ ਕਿਤੇ ਚੱਲੀਆਂ, ਵਿਧਾਨ ਸਭਾ ਦਾ ਸੈਸ਼ਨ ਹੈ, ਰਾਧਾ ਸੁਆਮੀ ਡੇਰੇ ਨਾਲ ਸੰਬੰਧਿਤ ਕੋਈ ਖਬਰ ਹੈਗੀ ਆ ਤੇ ਜ਼ਰੂਰ ਕਰਾਂਗੇ ਗੱਲਾਂ ਬਾਤਾਂ। ਜੀ ਕਰਾਂ ਜੀ।
ਬਿਲਕੁਲ, ਦੇਖੋ ਇੱਕ ਤਾਂ ਸਭ ਤੋਂ ਪਹਿਲਾਂ ਫਿਰੋਜ਼ਪੁਰ ਦੀ ਗੱਲ ਕਰਾਂਗੇ। ਫਿਰੋਜ਼ਪੁਰ ਦੇ ਵਿੱਚ ਇੱਕ ਤਿੰਨ ਲੋਕਾਂ ਦਾ ਕਤਲ ਕਰ ਦਿੱਤਾ ਗਿਆ, ਪਰਿਵਾਰ ਦੇ ਤਿੰਨ ਜੀਆਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਇੱਕ ਗੱਡੀ ਦੇ ਵਿੱਚ ਪੰਜ ਲੋਕ ਸਵਾਰ ਸੀਗੇ, ਵਰਨਾ ਗੱਡੀ ਸੀਗੀ ਤੇ ਬਦਮਾਸ਼ ਜਿਹੜੇ ਨੇ ਹਮਲਾਵਰ ਉਸ ਗੱਡੀ ਦੇ ਅੱਗੇ ਬਾਈਕ ਨੂੰ ਸੁੱਟ ਦਿੰਦੇ ਨੇ, ਗੱਡੀ ਨੂੰ ਘੇਰਦੇ ਨੇ, ਅੰਨ੍ਹੇਵਾਹ ਫਾਇਰਿੰਗ ਕਰ ਦਿੰਦੇ ਨੇ।
ਜੀ। ਜੀ,
ਉਹ ਜਿਵੇਂ ਸਿੱਧੂ ਮੂਸੇਵਾਲਾ ਦੀ ਗੱਡੀ ਤੇ ਫਾਇਰਿੰਗ ਕੀਤੀ ਗਈ ਉਵੇਂ ਹੀ ਸਾਰੇ ਪਾਸਿਓਂ। ਤੇ ਉਸ ਦੇ ਵਿੱਚ ਪੰਜ ਲੋਕ ਸਵਾਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਦੀ ਮੌਤ ਹੋ ਗਈ ਹੈ।
ਜੀ
ਅਹ ਦੋ ਜਿਹੜੇ ਸੀਗੇ ਵਿਅਕਤੀ ਨੌਜਵਾਨ ਸੀਗੇ ਤੇ ਆਪਸ ਦੇ ਵਿੱਚ ਭਰਾ ਸੀਗੇ ਚਚੇਰੇ, ਤੇ ਉਹਨਾਂ ਦੀ ਸੀਗੀ ਭੈਣ ਸੀਗੀ ਜਿਹਦਾ ਅਗਲੇ ਮਹੀਨੇ ਵਿਆਹ ਸੀਗਾ ਤੇ ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਜੀ।
ਹਾਲਾਂਕਿ ਜਿਹੜਾ ਸ਼ਖਸ ਇੱਕ ਦਲਦੀਪ ਸਿੰਘ ਹੈ, ਉਨੱਤੀ ਸਾਲ ਉਸ ਦੀ ਉਮਰ ਸੀਗੀ, ਉਹਦਾ ਵੀ ਜਿਹੜਾ ਬੈਕਗ੍ਰਾਉਂਡ ਆ ਉਹ ਕ੍ਰਿਮੀਨਲ ਸੀਗਾ ਕਿ ਉਹ ਵੀ ਉਹਦੇ ਤੇ ਵੀ ਅਪਰਾਧਿਕ ਮਾਮਲੇ ਦਰਜ ਸੀ, ਦੋ ਮਰਡਰ ਦੇ ਮਾਮਲੇ ਵੀ ਉਸ ਤੇ ਦਰਜ ਸੀਗੇ, ਤੇ ਇਸ ਕਰਕੇ ਉਹਦੀ ਕੋਈ ਪੁਰਾਣੀ ਦੁਸ਼ਮਣੀ ਹੋਏਗੀ।
ਜੀ,
ਪਰ ਬਹੁਤ ਬੁਰੇ ਢੰਗ ਦੇ ਨਾਲ, ਬੇਰਹਿਮੀ ਦੇ ਨਾਲ ਕਹਿ ਸਕਦੇ ਹਾਂ, ਕਿਉਂਕਿ ਠੀਕ ਹੈ ਜੇ ਉਹਦੀ ਦੁਸ਼ਮਣੀ ਸੀ ਉਸ ਦੇ ਨਾਲ ਸੀ, ਪਰ ਉਹਦੀ ਭੈਣ ਨੂੰ ਮਾਰ ਦੇਣਾ, ਉਹਦੇ ਚਚੇਰੇ ਭਰਾ ਨੂੰ ਮਾਰ ਦੇਣਾ ਜਿਹਦਾ ਵਿਆਹ ਹੋਵੇ ਉਸ ਦੀ ਸਿਸਟਰ ਦਾ, ਉਹਦਾ ਕੋਈ ਕਸੂਰ ਨਹੀਂ ਸੀਗਾ। ਤਾਂ ਉਹਨਾਂ ਨੇ ਬਿਨਾਂ ਦੇਖੇ, ਬਿਨਾਂ ਸੋਚੇ, ਬਿਨਾਂ ਸਮਝੇ ਆਪਣੀ ਕਿੜ ਕੱਢਣ ਦੇ ਲਈ ਗੋਲੀਆਂ ਚਲਾ ਦਿੱਤੀਆਂ ਤੇ ਸ਼ਰੇਆਮ ਦਿਨ ਦਿਹਾੜੇ ਇਹ ਮਰਡਰ ਜਿਹੜੇ ਨੇ ਟ੍ਰਿਪਲ ਮਰਡਰ ਹੋਏ ਨੇ ਫਿਰੋਜ਼ਪੁਰ ਦੇ ਵਿੱਚ। ਤੇ ਇਹ ਕਾਫੀ ਜਿਹੜੀ ਹੈ ਘਟਨਾਵਾਂ, ਕਿਉਂਕਿ ਕਾਨੂੰਨ ਵਿਵਸਥਾ ਜਿਹੜੀ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ, ਪਹਿਲਾਂ ਤੁਸੀਂ ਦੇਖਿਆ ਕਿ ਐਨ ਆਰ ਆਈ ਦਾ ਘਰ ਦੇ ਵਿੱਚ ਵੜ ਕੇ ਗੋਲੀਆਂ ਮਾਰੀਆਂ ਗਈਆਂ। ਇਹ ਕਹਿ ਦਿੱਤਾ ਜਾਂਦਾ ਕਿ ਇਹ ਘਰੇਲੂ ਵਿਵਾਦ ਨੇ, ਇਹ ਮਤਲਬ ਹੋ ਸਕਦੇ ਨੇ।
ਜੀ।
ਦੂਜੇ ਪਾਸੇ ਇਹ ਵਾਲੀ ਹੁਣ ਜਿਹੜੀ ਘਟਨਾ ਹੈ, ਇਹ ਤਾਂ ਗੈਂਗ ਵਾਰ ਹੋ ਗਈ ਇੱਕ ਤਰ੍ਹਾਂ ਦੇ ਨਾਲ, ਕਿ ਆਪਸ ਦੇ ਵਿੱਚ ਪਹਿਲਾਂ ਇਹਨਾਂ ਨੇ ਮਾਰਿਆ ਹੋਣਾ ਕਿਸੇ ਨੂੰ, ਉਹ ਦੂਜੇ ਮਾਰ ਰਹੇ ਨੇ। ਤੇ ਇਸ ਢੰਗ ਦੇ ਨਾਲ ਸ਼ਰੇਆਮ ਇੰਨੀਆਂ ਅਸਲਾ ਆਉਣਾ, ਇੰਨੇ ਨਜਾਇਜ਼ ਹਥਿਆਰ ਆਉਣੇ ਤੇ ਕਿਸੇ ਡਰ ਭੈ ਖੌਫ ਤੋਂ ਬਿਨਾਂ ਵਾਰਦਾਤ ਨੂੰ ਅੰਜਾਮ ਦੇ ਜਾਣਾ, ਇਹ ਸਵਾਲ ਤਾਂ ਨੇ ਕਾਨੂੰਨ ਵਿਵਸਥਾ ਤੇ। ਤੇ ਵਿਧਾਨ ਸਭਾ ਦਾ ਮੌਨਸੂਨ ਇਜਲਾਸ ਜਾਰੀ ਹੈ, ਜਿੱਥੇ ਮੁੱਦਿਆਂ ਤੇ ਚਰਚਾ ਕਰਵਾਉਣ ਦੀ ਗੱਲ ਜਿਹੜੇ ਵਿਰੋਧੀ ਕਰਦੇ ਨੇ, ਮਨਪ੍ਰੀਤ ਸਿੰਘ ਇਆਲੀ ਨੇ ਕਿਹਾ ਕਿ ਬੁੱਢੇ ਨਾਲੇ ਤੇ ਚਰਚਾ ਕਰਾ ਲਓ, ਸੁਖਪਾਲ ਖਹਿਰਾ ਨੇ ਕਿਹਾ ਕਿ ਪੰਜਾਬ ਦੇ ਕਿਸਾਨਾਂ ਦੇ ਮੁੱਦੇ ਨੇ, ਬਹੁਤ ਸਾਰੇ ਮੁੱਦੇ ਉਹਨਾਂ ਨੇ ਕਿਹਾ, ਪਰ ਜਿਹੜੇ ਜੈਨੂਅਨ ਮੁੱਦੇ ਨੇ ਉਹਨਾਂ ਤੇ ਕਿਸੇ ਤੇ ਵੀ ਚਰਚਾ ਜਿਹੜੀ ਹੈ ਸਰਕਾਰ ਕਰਾਉਣ ਨੂੰ ਤਿਆਰ ਨਹੀਂ ਹੈਗੀ।
ਜੀ
ਤੇ ਇਸ ਦੇ ਨਾਲ ਹੀ ਜਿਸ ਢੰਗ ਦੇ ਨਾਲ ਅੱਜ ਇੱਕ ਜ਼ਰੂਰ ਇੱਕ ਬਿੱਲ ਪਾਸ ਕੀਤਾ ਗਿਆ ਜੋ ਲੋਕਾਂ ਦੇ ਹੱਕ ਦੇ ਵਿੱਚ ਕਿਹਾ ਜਾ ਸਕਦਾ ਹੈ, ਪਰ ਉਹਦੇ ਵਿੱਚ ਵੀ ਕਾਫੀ ਊਣਤਾਈਆਂ ਨੇ।
ਜੀ
ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕਲੋਨੀਆਂ ਕੱਟੀਆਂ ਜਾਂਦੀਆਂ ਨੇ, ਅਣਅਧਿਕਾਰਿਤ ਹੁੰਦੀਆਂ ਨੇ ਕਿ ਉਹ ਪਾਸ ਨਹੀਂ ਕਰਵਾਈਆਂ ਜਾਂਦੀਆਂ। ਐਵੇਂ ਹੀ ਕੋਈ ਕਮਰਸ਼ੀਅਲ ਲੈਂਡ ਕਹਿ ਲਈਏ ਜਾਂ ਕੋਈ ਐਗਰੀਕਲਚਰ ਲੈਂਡ ਲੈ ਕੇ ਉਹਨੂੰ ਚਾਰ ਦੀਵਾਰੀ ਕਰਕੇ ਉਹਦੇ ਵਿੱਚ ਲੋਕਾਂ ਦੇ ਪਲਾਟ ਵੇਚ ਦਿੱਤੇ ਜਾਂਦੇ ਨੇ, ਪਰ ਉਹ ਪਲਾਟ ਰਜਿਸਟਰ ਨਹੀਂ ਹੋ ਪਾਉਂਦੇ, ਰਜਿਸਟਰੀਆਂ ਨਹੀਂ ਹੋ ਪਾਉਂਦੀਆਂ ਉਹਨਾਂ ਦੀ, ਕਿਉਂਕਿ ਐਨ ਓ ਸੀ ਦੀ ਲੋੜ ਹੁੰਦੀ ਹੈ ਤੇ ਐਨ ਓ ਸੀ ਤਾਂ ਮਿਲਦੀ ਹੈ ਜੇ ਤੁਹਾਡੀ ਕਲੋਨੀ ਕੋਈ ਅਧਿਕਾਰਿਤ ਹੈਗੀ।
ਜੀ ਜੀ। ਜੀ।
ਅਧਿਕਾਰਿਤ ਜਿਹੜੇ ਬਹੁਤ ਸਾਰੇ ਥਾਵਾਂ ਤੇ ਕਰਵਾਉਂਦੇ ਨਹੀਂ ਜਿਹੜੇ ਪ੍ਰਾਪਰਟੀ ਡੀਲਰ ਹੁੰਦੇ ਆ, ਕਿਉਂਕਿ ਫੀਸ ਭਰਨੀ ਪੈਂਦੀ ਹੈ ਸਰਕਾਰ ਨੂੰ।
ਜੀ,
ਤਾਂ ਹੁਣ ਇੱਕ ਸਰ ਕਾਫੀ ਦੇਰ ਤੋਂ ਇਹ ਮੰਗ ਚੱਲੀ ਆ ਰਹੀ ਸੀ ਕਿ ਜਿਹੜੇ ਜਿਹੜੇ ਲੋਕ ਨੇ ਉਹਨਾਂ ਦਾ ਕੀ ਕਸੂਰ ਹੈ, ਜਿਹੜੇ ਪ੍ਰਮੋਟਰ ਨੇ ਜਾਂ ਡਿਵੈਲਪਰ ਨੇ ਉਹ ਤਾਂ ਵੇਚ ਕੇ ਪਰੇ ਹੋ ਗਏ ਆਪਣਾ, ਤੇ ਜਿਨ੍ਹਾਂ ਨੇ ਲਈ ਉਹ ਰਜਿਸਟਰੀ ਵੀ ਨਹੀਂ ਕਰਾ ਸਕਦੇ ਉਹਦੀ ਤੇ ਅੱਗੇ ਵੇਚ ਵੀ ਨਹੀਂ ਸਕਦੇ। ਤਾਂ ਹੁਣ ਸਰਕਾਰ ਨੇ ਕਿਹਾ ਕਿ ਪੰਜ ਸੌ ਗਜ ਤੱਕ, ਸੌ, ਡੇਢ ਸੌ, ਦੋ ਸੌ, ਢਾਈ ਸੌ ਜਿੰਨੇ ਵੀ ਗਜ ਹੈਗੀ ਹੈ ਕਿਸੇ ਦੀ ਵੀ, ਪੰਜ ਸੌ ਗਜ ਤੱਕ ਤਾਂ ਉਹਦੀ ਐਨ ਓ ਸੀ ਦੀ ਸ਼ਰਤ ਖਤਮ ਕੀਤੀ ਗਈ ਹੈ। ਪਰ ਸਿਰਫ ਜਿਹੜੀ ਇਕੱਤੀ ਜੁਲਾਈ ਲੰਘ ਕੇ ਗਈ ਹੈ ਦੋ ਹਜ਼ਾਰ ਚੌਵੀ, ਉਹਦੇ ਵਿੱਚ ਜੇ ਕੋਈ ਕਿਸੇ ਨੇ ਪਲਾਟ ਲਿਆ, ਕਿਸੇ ਦੇ ਕੋਲ ਬਿਆਨਾ ਹੈਗਾ ਹੈ, ਤਾਂ ਉਹਦੀ ਰਜਿਸਟਰੀ ਜ਼ਰੂਰ ਕਰਾ ਸਕਦਾ। ਹਾਲਾਂਕਿ ਉਹਦੇ ਵਿੱਚ ਵੀ ਕੋਈ ਇਹ ਨਹੀਂ ਕਿ ਤੁਹਾਨੂੰ ਉੱਥੇ ਕੋਈ ਸੀਵਰੇਜ ਦੀ ਸਹੂਲਤ ਮਿਲ ਜਾਣੀ ਜਾਂ ਤੁਹਾਨੂੰ ਕੋਈ ਹੋਰ ਸਹੂਲਤ ਮਿਲ ਜਾਣੀ, ਸਿਰਫ ਇਹ ਹੈ ਕਿ ਤੁਸੀਂ ਅਧਿਕਾਰਿਤ ਤੌਰ ਤੇ ਉਹਦੇ ਮਾਲਕ ਹੋਗੇ ਤੇ ਕੋਈ ਬਿਜਲੀ ਦਾ ਮੀਟਰ ਲਵਾਉਣਾ ਜਾਂ ਘਰ ਪਾਉਣਾ ਤੁਸੀਂ ਪਾ ਸਕਦੇ ਹੋ, ਪਰ ਕੋਈ ਇਸ ਤਰ੍ਹਾਂ ਦੀ ਸਹੂਲਤ ਨਹੀਂ। ਚਲੋ ਖੈਰ ਇਹ ਵੀ ਇੱਕ ਲੋਕਾਂ ਵਾਸਤੇ ਫਾਇਦੇ ਵਾਲੀ ਗੱਲ ਹੈਗੀ ਹੈ, ਪਰ ਕਿਉਂਕਿ ਜਿਹੜੇ ਡੀਲਰ ਹੁੰਦੇ ਨੇ ਉਹ ਤਾਂ ਵੱਡੇ ਪੱਧਰ ਤੇ ਉਹ ਚੋਂ ਪੈਸਾ ਕੱਢ ਕੇ ਅੱਗੇ ਚਲੇ ਜਾਂਦੇ ਨੇ, ਅਣਅਧਿਕਾਰਤ ਕਲੋਨੀਆਂ ਐਵੇਂ ਹੀ ਚੱਲਦੀਆਂ ਰਹਿੰਦੀਆਂ ਨੇ, ਲੋਕ ਜਿਹੜੇ ਨੇ ਉਹ ਧੱਕੇ ਖਾਂਦੇ ਰਹਿੰਦੇ ਨੇ। ਰਜਿਸਟਰੀ ਜ਼ਰੂਰ ਹੋ ਜਾਏਗੀ, ਪਰ ਉਹਦੇ ਵਿੱਚ ਕੋਈ ਸੀਵਰੇਜ ਵਾਲਾ ਸਿਸਟਮ, ਕੋਈ ਗਲੀਆਂ ਨਾਲੀਆਂ ਬਣਾਉਣਾ, ਕਿਉਂਕਿ ਜਿਹੜੇ ਡੀਲਰ ਨੇ ਉਹ ਤਾਂ ਚਲੇ ਗਏ, ਸਰਕਾਰ ਉਹਦੇ ਬਾਅਦ ਉਹਨਾਂ ਕਲੋਨੀਆਂ ਦੀ ਸਾਰ ਨਹੀਂ। ਤੇ ਇਸ ਦੇ ਨਾਲ ਹੀ ਜਿਹੜੀ ਰਾਧਾ ਸੁਆਮੀ ਡੇਰੇ ਦੀ ਗੱਲ ਹੈਗੀ ਹੈ, ਤਾਂ ਬਹੁਤ ਵੱਡਾ ਡੇਰਾ ਹੈ ਰਾਧਾ ਸੁਆਮੀ, ਜਿਸ ਦੇ ਜਿਹੜੇ ਮੌਜੂਦਾ ਅਹ ਗੁਰੂ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ। ਤੇ ਕੱਲ੍ਹ ਇੱਕ ਨੋਟ ਆਉਂਦਾ ਹੈ ਜਿਸ ਦੇ ਵਿੱਚ ਡੇਰੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਜਸਦੀਪ ਸਿੰਘ ਗਿੱਲ ਹੁਣ ਨਵੇਂ ਜਿਹੜੇ ਵਾਰਿਸ ਹੋਣਗੇ, ਨਵੇਂ ਬਾਬਾ ਜੀ ਹੋਣਗੇ, ਗੁਰਗੱਦੀ ਤੇ ਬੈਠਣਗੇ। ਤੇ ਉਸ ਤੋਂ ਬਾਅਦ ਇਹ ਗੱਲ ਚਰਚਾ ਚ ਆਉਂਦੀ ਹੈ ਕਿ ਕੌਣ ਨੇ, ਕਿੱਥੋਂ ਆਏ ਨੇ, ਕਿ ਕੈਂਬਰਿਜ ਤੋਂ ਪੜ੍ਹੇ ਹੋਏ ਨੇ, ਆਈ I T ਕੀਤੀ ਹੋਈ ਹੈ, ਸਿਪਲਾ ਦੇ ਵਿੱਚ ਲੱਗੇ ਰਹੇ ਨੇ, ਦੋ ਹਜ਼ਾਰ ਉੱਨੀ ਤੱਕ ਤਾਂ ਉੱਥੇ ਹੀ ਸੀਗੇ। ਤੇ ਕਿਤੇ ਨਾ ਕਿਤੇ ਕਿਉਂਕਿ ਸੰਗਤ ਜਿਹੜੀ ਹੈ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੀ ਹੋਈ ਹੈ, ਕਈ ਦਹਾਕਿਆਂ ਤੋਂ, ਉਹ ਸਤਸੰਗ ਵੀ ਕਰਦੇ ਨੇ ਵੱਖ-ਵੱਖ ਡੇਰਿਆਂ ਦੇ ਵਿੱਚ ਵੀ, ਕਿਉਂਕਿ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵੀ ਡੇਰੇ ਨੇ। ਉਹ ਐਕਸੈਪਟ ਨਹੀਂ ਕਰ ਪਾਉਂਦੇ ਪ੍ਰੋਪਰਲੀ ਇੱਕਦਮ, ਤੇ ਲੋਕਾਂ ਨੂੰ ਇੱਕ ਝਟਕਾ ਜਿਹਾ ਲੱਗਦਾ ਕਿ ਇਹ ਕੀ ਹੋ ਗਿਆ। ਕਿਉਂਕਿ ਅਕਸਰ ਹੁੰਦਾ ਇਹ ਹੈ ਕਿ ਜਦੋਂ ਤੱਕ ਕੋਈ ਵੀ ਜਿਹੜਾ ਗੱਦੀ ਨਸ਼ੀਨ ਹੈ, ਜਦੋਂ ਤੱਕ ਉਹ ਹੈ ਨੇ, ਉਹਨਾਂ ਦੇ ਜਾਣ ਤੋਂ ਬਾਅਦ ਤਾਂ ਜ਼ਰੂਰ ਅੱਗੇ ਗੱਦੀ ਦਿੱਤੀ ਜਾਂਦੀ ਹੈ, ਜਿਉਂਦੇ ਜੀ ਗੱਦੀ ਜਿਹੜੀ ਆ ਉਹ ਹੁੰਦੀ ਨਹੀਂ ਕਿਤੇ ਵੀ। ਤੇ ਉਸ ਤੋਂ ਬਾਅਦ ਫਿਰ ਸ਼ਾਮ ਹੁੰਦੇ ਤੱਕ ਇੱਕ ਹੋਰ ਸਪਸ਼ਟੀਕਰਨ ਦੇ ਵੱਲੋਂ ਇਹ ਵਾਰਿਸ ਜ਼ਰੂਰ ਐਲਾਨਿਆ ਗਿਆ, ਉੱਤਰਾਧਿਕਾਰੀ ਜ਼ਰੂਰ ਐਲਾਨਿਆ ਗਿਆ, ਪਰ ਹਾਲੇ ਗੁਰਿੰਦਰ ਸਿੰਘ ਢਿੱਲੋਂ ਹੀ ਬਣੇ ਰਹਿਣਗੇ। ਜਦਕਿ ਪਹਿਲਾਂ ਜਿਹੜੀ ਗੱਲ ਆਈ ਸੀ ਉਹਦੇ ਵਿੱਚ ਇਹ ਸੀਗਾ ਕਿ ਇਮੀਡੀਏਟ ਇਮੀਡੀਏਟਲੀ ਇਫੈਕਟ ਦੇ ਨਾਲ ਨਵੇਂ ਜਿਹੜੇ ਅਹ, ਜਸਦੀਪ ਸਿੰਘ ਗਿੱਲ ਨੇ ਉਹ ਮੁਖੀ ਹੋਣਗੇ ਡੇਰੇ ਦੇ ਪ੍ਰਮੁੱਖ ਹੋਣਗੇ।
ਜੀ,
ਪਰ ਫਿਰ ਸ਼ਾਮ ਨੂੰ ਦੁਬਾਰਾ ਕਲੀਅਰ ਕੀਤਾ ਗਿਆ ਕਿ ਹਾਲੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਰਹਿਣਗੇ ਤੇ ਜਸਦੀਪ ਸਿੰਘ ਗਿੱਲ ਉਹਨਾਂ ਦੇ ਉੱਤਰਾਧਿਕਾਰੀ ਵਜੋਂ, ਉਹਨਾਂ ਦੇ ਵਾਰਿਸ ਵਜੋਂ ਕੰਮ ਕਰਨਗੇ। ਕਿਉਂਕਿ ਬਹੁਤ ਵਾਰ ਜਦੋਂ ਇਸ ਤਰ੍ਹਾਂ ਦੇ ਡੇਰੇ ਹੁੰਦੇ ਨੇ ਜਿਹਦੇ ਕੋਲ ਕਰੋੜਾਂ ਅਰਬਾਂ ਦੀ ਪ੍ਰਾਪਰਟੀ ਹੁੰਦੀ ਹੈ, ਜਿਨ੍ਹਾਂ ਦੇ ਲੱਖਾਂ ਕਰੋੜਾਂ ਦੇ ਵਿੱਚ ਪੈਰੋਕਾਰ ਹੁੰਦੇ ਨੇ, ਫਿਰ ਹਰ ਜਗ੍ਹਾ ਤੇ ਤੁਸੀਂ ਦੇਖੋ ਡੇਰਾ ਹੁੰਦਾ ਤਾਂ ਇਸ ਤਰੀਕੇ ਦੇ ਨਾਲ ਐਸੈਟਸ ਹੁੰਦੀਆਂ ਨੇ, ਉਹਨਾਂ ਨੂੰ ਸੰਭਾਲਣਾ ਕਿ ਕੌਣ ਸੰਭਾਲੇਗਾ। ਕਈ ਵਾਰ ਲੜਾਈ ਝਗੜੇ ਪੈਦਾ ਹੋ ਜਾਂਦੇ ਨੇ, ਤੇ ਇਸ ਕਰਕੇ ਸ਼ਾਇਦ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਆਪਣੇ ਜਿਉਂਦੇ ਜੀ ਵਾਰਿਸ ਐਲਾਨ ਤੱਕ ਕਿ ਬਾਅਦ ਦੇ ਵਿੱਚ ਕੋਈ ਰੌਲਾ ਨਾ ਪਵੇ ਤੇ ਜਸਦੀਪ ਸਿੰਘ ਗਿੱਲ ਹੋਣਗੇ। ਪਰ ਅੱਜ ਸਤਸੰਗ ਹੋਇਆ ਡੇਰੇ ਦੇ ਵਿੱਚ ਤਾਂ ਦੋ ਗੱਦੀਆਂ ਲਾਈਆਂ ਗਈਆਂ, ਇੱਕ ਤੇ ਗੁਰਿੰਦਰ ਸਿੰਘ ਢਿੱਲੋਂ ਬੈਠੇ, ਦੂਜੀ ਤੇ ਜਸਦੀਪ ਸਿੰਘ ਗਿੱਲ, ਮਤਲਬ ਉਹਨਾਂ ਨੂੰ ਅੱਗੇ ਲਿਆਉਣਾ ਸ਼ੁਰੂ ਕਰ ਦਿੱਤਾ ਗਿਆ ਹੈ। ਤੇ ਪਰ ਉਹਨਾਂ ਦੀ ਕੀ ਉਸ ਦੇ ਵਿੱਚ ਦੇਖੋ ਕੀ ਭਗਤੀ ਸੀਗੀ ਉਹਨਾਂ ਦੀ ਜਾਂ ਕੀ ਯੋਗਦਾਨ ਸੀਗਾ, ਇਹ ਹਲੇ ਅਸੀਂ ਇਸ ਦੇ ਬਾਰੇ ਕੁਝ ਨਹੀਂ ਕਹਿ ਸਕਦੇ ਹੈਗੇ, ਕਿਉਂਕਿ ਅਕਸਰ ਜਿਹੜਾ ਹੁੰਦਾ ਹੁੰਦਾ ਇਹੀ ਹੈ ਕਿ ਜਿਹੜਾ ਕੋਈ ਬਹੁਤ ਨੇੜੇ ਹੁੰਦਾ ਏ ਮੌਜੂਦਾ ਡੇਰਾ ਮੁਖੀ ਦੇ ਕੋਈ ਵੀ ਕਿਸੇ ਵੀ ਸਥਾਨ ਤੇ ਹੋਵੇ, ਤੇ ਜਿਹੜਾ ਬਹੁਤ ਸੇਵਾ ਕਰਦਾ ਉੱਥੇ ਉਹਨੂੰ ਤਰਜੀਹ ਦਿੱਤੀ ਜਾਂਦੀ ਹੈ। ਪਰ ਇਸ ਦੇ ਵਿੱਚ ਹਾਲੇ ਕੋਈ ਬਹੁਤਾ ਕਲੀਅਰ ਨਹੀਂ ਹੋਇਆ ਹੈਗਾ ਕਿ ਇਹ ਕਦੋਂ ਤੋਂ ਡੇਰੇ ਦੇ ਵਿੱਚ, ਕਦੋਂ ਤੋਂ ਇਹ ਸੇਵਾ ਕਰ ਰਹੇ ਸੀਗੇ ਇਹ, ਕਿਉਂਕਿ ਦੋ ਹਜ਼ਾਰ ਉੱਨੀ ਤੱਕ ਤਾਂ ਸਿਪਲਾ ਦੇ ਵਿੱਚ ਹੀ ਸੀਗੇ ਤੇ ਹੁਣ ਦੋ ਹਜ਼ਾਰ ਚੌਵੀ। ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਸਿਹਤ ਵੀ ਜਿਹੜੀ ਆ ਉਹ ਨਾਸਾਜ਼ ਰਹੀ ਆ, ਹੁਣ ਤਾਂ ਦੁਬਾਰਾ ਠੀਕ ਹੈਗੀ ਹੈ, ਪਰ ਇੱਕ ਭਿਆਨਕ ਬਿਮਾਰੀ ਜਿਹੜੀ ਆ ਉਸ ਤੋਂ ਪੀੜਤ ਰਹੇ ਨੇ।
ਪਰ ਪਿਛਲੇ ਸਮੇਂ ਦੇ ਵਿੱਚ ਹੈ ਜੀ ਬੜੇ ਦੋਸ਼ ਵੀ ਲੱਗੇ ਨੇ ਰਨਵੈਕਸੀ ਕੰਪਨੀ ਦੇ ਬਾਬਤ ਉਹਨਾਂ ਦੇ ਨਾਲ।
ਹਾਂਜੀ ਬਿਲਕੁਲ, ਉਹਨਾਂ ਦੇ ਆਪਣੇ ਹੀ ਜਿਹੜੇ ਰਿਲੇਟਿਵਸ ਸੀਗੇ, ਜਿਹੜੇ ਦੋ ਭਰਾ ਸੀਗੇ ਰਣਬੈਕਸੀ ਕੰਪਨੀ ਦੇ ਵਿੱਚ, ਤੇ ਉੱਥੇ ਉਹ ਉਹ ਕੇਸ ਤਾਂ ਸੁਪਰੀਮ ਕੋਰਟ ਤੱਕ ਵੀ ਗਿਆ, ਉਹ ਜੱਗ ਜ਼ਾਹਿਰ ਹੈ ਔਨ ਰਿਕਾਰਡ ਜਿਹੜਾ ਕੇਸ ਹੈਗਾ ਇਹ ਰਣਬੈਕਸੀ ਕੰਪਨੀ ਦੇ ਵਿੱਚ ਸ਼ਮਿੰਦਰ ਸਿੰਘ ਤੇ ਦੂਜੇ ਭਰਾ ਸੀਗੇ, ਤੇ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਇਲਜ਼ਾਮ ਵੀ ਲਾਏ ਕਿ ਸਾਡੇ ਪੈਸੇ ਡੇਰੇ ਦੇ ਵਿੱਚ ਲੱਗੇ, ਸਾਨੂੰ ਪਹਿਲਾਂ ਕਿਹਾ ਗਿਆ ਸੀਗਾ ਕਿ ਗੱਦੀ ਦਿੱਤੀ ਜਾਣੀ ਹੈ।
ਜੀ ਜੀ
ਦੇਖੋ ਇਹ ਬਹੁਤ ਸਾਰੇ ਕਿਉਂਕਿ ਡੇਰੇ ਦੇ ਨਾਲ ਜੁੜੀਆਂ ਚੀਜ਼ਾਂ ਹੁੰਦੀਆਂ ਨੇ ਤੇ ਬਹੁਤ ਸਾਰੇ ਪੈਰੋਕਾਰ ਵੀ ਨੇ, ਤੇ ਇਹ ਹੁਣ ਉਸ ਉਹਨਾਂ ਜਿਹੜੇ ਹੁਣ ਜਸਦੀਪ ਸਿੰਘ ਗਿੱਲ ਬਣਾਏ ਨੇ ਉਹ ਉਹਨਾਂ ਦਾ ਆਪਣਾ ਅਧਿਕਾਰ ਖੇਤਰ ਹੈਗਾ ਹੈ ਕਿ ਕਿਵੇਂ ਬਣਾਏ ਗਏ ਨੇ, ਕਿਸ ਢੰਗ ਦੇ ਨਾਲ ਬਣਾਏ ਗਏ ਨੇ, ਕੀ ਉਹ ਵੀ ਉਹਨਾਂ ਦੇ ਕਿਸੇ, ਹਾਲਾਂਕਿ ਕੋਈ ਇਸ ਦੀ ਪੁਸ਼ਟੀ ਨਹੀਂ ਹੈ, ਪਰ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੇ ਉਹ ਵੀ ਰਿਸ਼ਤੇਦਾਰੀ ਦੇ ਵਿੱਚੋਂ ਹੀ ਨੇ। ਹਾਲਾਂਕਿ ਇਹ ਜਦ ਤੱਕ ਅਧਿਕਾਰੀ ਤੌਰ ਤੇ ਡੇਰਾ ਨਹੀਂ ਕਹਿੰਦਾ ਸੀ ਇਸ ਗੱਲ ਨੂੰ ਪੁਸ਼ਟੀ ਤਾਂ ਨਹੀਂ ਕਰਦੇ, ਪਰ ਕਿਉਂਕਿ ਆਲੇ ਦੁਆਲੇ ਤੋਂ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ ਉਹ ਕਹੀਆਂ ਜਾਂਦੀਆਂ ਨੇ।
ਜੀ ਜੀ
ਤੇ ਹੁਣ ਨਵੇਂ ਜਿਹੜੇ ਜਸਦੀਪ ਸਿੰਘ ਗਿੱਲ ਨੇ ਨਵੇਂ ਵਾਰਿਸ ਬਣਾ ਦਿੱਤੇ ਗਏ ਹੈਗੇ ਨੇ।
ਜੀ
ਤੇ ਇਸ ਦੇ ਨਾਲ ਹੀ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਹੰਸਰਾਜ ਹੰਸ ਜਿਹੜੇ ਨੇ ਉਹਨਾਂ ਦਾ ਵਿਰੋਧ ਕੀਤਾ ਸੀਗਾ ਕੁਝ ਕਿਸਾਨਾਂ ਦੇ ਵੱਲੋਂ, ਤੇ ਹੁਣ ਉਹਨਾਂ ਤੇ ਪਰਚੇ ਹੋ ਕੇ ਕਾਰਵਾਈ ਕੀਤੀ ਜਾ ਰਹੀ ਹੈ, ਵਾਰੰਟ ਜਾਰੀ ਕੀਤੇ ਗਏ ਨੇ ਕੁਝ ਕਿਸਾਨਾਂ ਤੇ। ਉਸ ਨੂੰ ਲੈ ਕੇ ਵੀ ਇਹ ਜਿਹੜੀ ਚਰਚਾ ਚੱਲ ਰਹੀ ਹੈਗੀ ਹੈ ਕਿ ਜਦੋਂ ਵੋਟਾਂ ਸੀਗੀਆਂ, ਵੋਟਾਂ ਲੰਘੇ ਨੂੰ ਵੀ ਕਿੰਨੇ ਦਿਨ ਹੋ ਗਏ ਨੇ, ਕਿੰਨਾ ਸਮਾਂ ਹੋ ਗਿਆ, ਹੁਣ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਜਾ ਰਹੀ ਹੈ। ਹੰਸਰਾਜ ਹੰਸ ਦੀ ਉਦੋਂ ਦੀ ਸ਼ਿਕਾਇਤ ਤੇ ਹੁਣ ਕਾਰਵਾਈਆਂ ਜਿਹੜੀਆਂ ਉਹ ਉਹਨਾਂ ਕਿਸਾਨਾਂ ਤੇ ਹੋ ਰਹੀਆਂ। ਤੇ ਇੱਕ ਪੰਜਾਬ ਦੇ ਵਿੱਚ ਹੋਰ ਵੱਡਾ ਮਸਲਾ ਜਿਹੜਾ ਹੈ ਉਹ National Highway Authority of India ਦਾ ਹੈ ਕਿ ਜਿਹੜੀ ਦਿੱਲੀ ਕਟੜਾ ਐਕਸਪ੍ਰੈਸ ਵੇ ਬਣ ਰਹੀ ਹੈਗੀ ਉਸ ਨੂੰ ਲੈ ਕੇ ਬਹੁਤ ਸਾਰੇ ਥਾਵਾਂ ਤੋਂ ਮੁਆਵਜ਼ਾ ਨਹੀਂ ਸਹੀ ਮਿਲ ਰਿਹਾ ਤੇ ਕਿਸਾਨ ਵਿਰੋਧ ਕਰ ਰਹੇ ਨੇ, ਤੇ ਸਰਕਾਰ ਜਿਹੜੀ ਹੈ ਪ੍ਰਸ਼ਾਸਨ ਨਾਲ ਮਿਲ ਕੇ ਉਹ ਜ਼ਮੀਨ ਤੇ ਕਬਜ਼ਾ ਲੈਣਾ ਚਾਹੁੰਦੀ ਹੈ। ਮਲੇਰਕੋਟਲਾ ਦੇ ਵਿੱਚ ਵੀ ਟਕਰਾਅ ਹੋਇਆ, ਤਰਨ ਤਾਰਨ ਦੇ ਵਿੱਚ ਵੀ ਹੋਇਆ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਵੀ ਹੋਇਆ। ਤੇ ਰੌਲਾ ਸਾਰਾ ਜਿਹੜਾ ਇਹ ਹੈਗਾ ਹੈ ਕਿ ਜਾਂ ਤਾਂ ਹੇਠਲੇ ਪੱਧਰ ਤੇ ਧਾਂਦਲੀਆਂ ਹੋਈਆਂ ਕਿ ਇੱਕ ਕਿਸਾਨ ਨੂੰ ਜਿਹੜਾ ਤਾਂ ਪਹੁੰਚ ਵਾਲਾ ਸੀਗਾ, ਕੋਈ ਸੱਤਾਧਾਰੀ ਧਿਰ ਦੇ ਨਾਲ ਸੀਗਾ, ਸਿਆਸੀ ਪਹੁੰਚ ਸੀਗੀ, ਉਹਨੂੰ ਮੁਆਵਜ਼ਾ ਜ਼ਿਆਦਾ ਦੇ ਦਿੱਤਾ, ਉਹ ਤੋਂ ਅਗਲੀ ਜ਼ਮੀਨ ਕਿਸੇ ਆਮ ਕਿਸਾਨ ਦੀ ਆ ਗਈ, ਉਹਨੂੰ ਪ੍ਰੋਪਰ ਮੁਆਵਜ਼ਾ ਨਹੀਂ ਦਿੱਤਾ ਹੈਗਾ। ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਰਹੀਆਂ ਨੇ, ਜਾਂ ਜਿਹੜਾ ਅਸਲ ਮਾਲਕ ਆ ਉਹਨੂੰ ਪੂਰਾ ਮੁਆਵਜ਼ਾ ਨਹੀਂ ਦਿੱਤਾ ਗਿਆ। ਸੋ ਉੱਥੇ ਕਿਸਾਨ ਜਥੇਬੰਦੀਆਂ ਪ੍ਰੋਟੈਸਟ ਕਰ ਰਹੀਆਂ ਨੇ। ਦੂਜੇ ਪਾਸੇ ਨਿਤਿਨ ਗਡਕਰੀ ਸੀਐਮ ਨੂੰ ਚਿੱਠੀ ਲਿਖਦੇ ਨੇ ਕਿ ਤੁਹਾਡੇ ਲਾਅ ਐਂਡ ਆਰਡਰ ਨਹੀਂ ਹੈਗਾ, ਸਾਨੂੰ ਜ਼ਮੀਨ ਨਹੀਂ ਐਕਵਾਇਰ ਹੋ ਰਹੀ। ਫਿਰ ਡੀਜੀਪੀ ਤੱਕ ਨੂੰ ਚਿੱਠੀ ਲਿਖੀ ਜਾਂਦੀ ਹੈ, ਫਿਰ ਡੀਜੀਪੀ ਪੰਜਾਬ ਪੁਲਿਸ ਨੂੰ ਭੇਜਦਾ, ਫੋਰਸ ਭੇਜਦਾ। ਮਲੇਰਕੋਟਲਾ ਦੇ ਵਿੱਚ ਵੀ ਇਹੀ ਕੁਝ ਹੋਇਆ ਤੇ ਜ਼ਮੀਨ ਤੇ ਕਬਜ਼ਾ ਲੈ ਲਿਆ ਗਿਆ ਪਹਿਲਾਂ National Highway Authority of India ਦੇ ਵੱਲੋਂ, ਫਿਰ ਉਹ ਤੋਂ ਬਾਅਦ ਕਿਸਾਨ ਆ ਗਏ, ਉਹਨਾਂ ਨੇ ਦੁਬਾਰਾ ਕਬਜ਼ਾ ਲੈ ਲਿਆ। ਇਸੇ ਤਰ੍ਹਾਂ ਟਕਰਾਅ ਵਾਲੀ ਸਥਿਤੀ ਬਣ ਜਾਂਦੀ ਹੈ। ਅੱਜ ਕੋਟਲਾ ਪਿੰਡ ਅੰਮ੍ਰਿਤਸਰ ਦਾ, ਉੱਥੇ ਵੀ ਅਜਿਹੀ ਹੋਇਆ। ਸੋ ਢੁਕਵਾਂ ਮੁਆਵਜ਼ਾ, ਕਿਉਂਕਿ ਪੰਜਾਬ ਦੀ ਜ਼ਮੀਨ ਜਿਹੜੀ ਉਪਜਾਊ ਜ਼ਮੀਨ ਹੈ, ਸੋ ਉਹਨਾਂ ਨੂੰ ਕਿਉਂਕਿ ਜਦੋਂ ਜ਼ਮੀਨ ਕੱਟੀ ਜਾਂਦੀ ਹੈ ਹਾਈਵੇ ਦੇ ਵਿੱਚ, ਠੀਕ ਹੈ ਰੇਟ ਵੱਧ ਜਾਂਦੇ ਨੇ, ਪਰ ਜਿਹਦੀ ਜ਼ਮੀਨ ਖੱਬੇ ਪਾਸੇ ਸੱਜੇ ਪਾਸੇ ਰਹਿ ਜਾਵੇ, ਵਿੱਚੋਂ ਕੋਈ ਹਾਈਵੇ ਲੰਘ ਜਾਂਦਾ, ਉਹਨੂੰ ਕੋਈ ਰਸਤਾ ਨਹੀਂ ਮਿਲਦਾ ਹੈਗਾ, ਉੱਥੇ ਪਹੁੰਚਣ ਲਈ ਬੜੀ ਮੁਸ਼ਕਿਲ ਹੋ ਜਾਂਦੀ ਹੈਗੀ ਹੈ, ਪਾਣੀ ਦੀ ਬਹੁਤ ਮੁਸ਼ਕਿਲ ਹੋ ਜਾਂਦੀ ਹੈਗੀ ਹੈ, ਅੱਧੀ ਜ਼ਮੀਨ ਖਰਾਬ ਹੋ ਜਾਂਦੀ ਹੈ। ਤਾਂ ਢੁਕਵਾਂ ਮੁਆਵਜ਼ੇ ਦੀ ਕਿਸਾਨ ਜਿਹੜੇ ਉਹ ਮੰਗ ਕਰ ਰਹੇ ਨੇ ਜੀ।
ਇਹ 'ਚ ਇੱਕ ਦੇਖਣ ਵਾਲੀ ਗੱਲ ਹੈ, ਚਲੋ ਸਮਾਂ ਸਾਡੇ ਕੋਲ ਸਮਾਪਤੀ ਵਾਲਾ, ਕੱਲ੍ਹ ਨੂੰ ਕਰਾਂਗੇ। ਉਹ ਤੋਂ ਗਡਕਰੀ ਉਹਨਾਂ ਨੇ ਆਰਡਰ ਦੇ ਦਿੱਤਾ ਡੀਜੀਪੀ ਨੂੰ, ਡੀਜੀਪੀ ਨੇ ਪੰਜਾਬ ਪੁਲਿਸ ਨੂੰ। ਉਦੋਂ ਕਿਤੇ ਸੁੱਤੇ ਪਏ ਸੀ ਜਦੋਂ ਹਰਿਆਣੇ ਦੇ ਬਾਰਡਰ ਦੇ ਉੱਤੇ ਇਧਰੋਂ ਗੋਲੇ ਸੜਦੇ ਸੀ, ਇਧਰੋਂ ਫਿਰ ਡੀਜੀਪੀ ਹੋਣੀ ਨੇ ਕੋਈ ਆਰਡਰ ਹੀ ਨਹੀਂ ਦਿੱਤਾ ਹੈਗਾ ਜੀ। ਸੋਚਣ ਦੀ ਗੱਲ ਹੈ, ਕਰਾਂਗੇ ਗੱਲਬਾਤ ਕੱਲ੍ਹ ਨੂੰ। ਤੇ ਜਰੂਰ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।